ਮਗਰਮੱਛ ਨਿਰਾਲਿਆ, ਮੈਂ ਹੋਵਾਂ ਤੇਰੀ ਮਛਲੀ, ਮੈਂ ਹੋਵਾਂ ਤੇਰੀ ਮਛਲੀ ਨਿਰਾਲਿਆ, ਮੈਂ ਹੋਵਾਂ ਤੇਰੀ ਮਛਲੀ, ਮੈਂ ਹੋਵਾਂ ਤੇਰੀ ਮਛਲੀ ਨਿਰਾਲਿਆ, ਮੈਂ ਹੋਵਾਂ ਤੇਰੀ ਮਛਲੀ।
ਭੈਣ ਦੇ ਖਸਮ ਦੇ, ਮਗਰਮੱਛ ਮੂੰਹ ਚ ਪਾਈ ਤੈਨੂੰ।
ਫਿਰ ਕੀ ਹੋਇਆ? ਇਹੋ ਤਾਂ ਮੈਂ ਚਾਹੁੰਦੀ ਆ ਵੀ ਮੇਰੇ ਨੂੰ ਨਿਰਾਲਾ ਬਾਬਾ ਮੂੰਹ ਚ ਪਾਵੇ ਤੇ ਮੈਨੂੰ ਆਸ਼ੀਰਵਾਦ ਮਿਲੇ।
ਕਿੱਧਰ ਜਾ ਕੇ ਆਈ ਐ?
ਮੈਂ ਸੇਵਾ ਕਰਨ ਗਈ ਸੀ ਸਤਸੰਗ ਘਰ।
ਉਹ ਮੇਰੇ ਸਾਲ ਦੇ ਘਰ 'ਚ ਵੀ ਸੇਵਾ ਕਰ ਲੈ, ਘਰੇ ਸਾਰਾ ਝਾੜੂ ਮੈਂ ਲਾਇਆ, ਤੜਕੀ ਨਿਕਲ ਗਈ 6 ਵਜੇ ਦੇ ਨਾਲ।
ਚੱਲ ਕੋਈ ਨਹੀਂ, ਹੁਣ ਘਰ ਦਾ ਹੀ ਕੰਮ ਕਰਨਾ ਸਾਰੀ ਦਿਹਾੜੀ।
ਆ ਕੀ ਲੈ ਗਈ ਐ?
ਇਹ ਤਾਂ ਸਮਾਨ ਖਰੀਦਿਆ ਸਾਰਿਆਂ ਨੇ ਪੈਸੇ ਇਕੱਠੇ ਕਰਕੇ।
ਕਾਹਦਾ ਸਮਾਨ ਆ?
ਦੇਖ ਲੈ, ਲੈ ਆ ਲੈ ਦੇਖ।
ਆਹ ਕਿਹਦੇ ਨੇ?
ਬਬੀਤਾ, ਬਬੀਤਾ ਭੈਣ ਜੀ ਦੇ। ਆ ਲੈ, ਆ ਵੀ ਦੇਖ, ਆ ਲੈ, 1600-1600 ਦੇ ਨੇ, ਸੋਹਣੇ ਨੇ।
ਲਟਾਈ ਚਲੋ ਘਰ।
ਲੈ, ਇਹਦੇ ਵਿੱਚ ਘਰ ਲਟਾਉਣ ਵਾਲੀ ਬੱਬੂ ਦੇ ਪਾਪੇ ਕਿਹੜੀ ਗੱਲ ਹੈ?
ਕਦੇ ਭੈਣ ਦੇ ਖਸਮ ਦੀ ਆਪ ਤਾਂ 300 ਤੋਂ ਵੱਧ ਜੁੱਤੀ ਨਹੀਂ ਪਾ ਕੇ ਦੇਖੀ।
ਫਿਰ ਕੀ ਹੋਇਆ?
ਇਹਨਾਂ ਮਲੰਗਰ ਨੂੰ 1600-1600 ਦੇ ਪਾਉਣੀ ਐ।
ਮੈਂ ਕਿਹੜਾ ਕੱਲੀ ਨੇ ਖਰੀਦੇ ਨੇ, ਸਾਰਿਆਂ ਨੇ ਪੈਸੇ ਇਕੱਠੇ ਕੀਤੇ ਨੇ। ਲੈ ਆ ਵੀ ਦੇਖ, ਆਉਣ ਵਾਲੇ ਗੱਦੀ ਨਸ਼ੀਨ, ਤੇਰੇ ਕਰਮਾਂ 'ਚ ਕਿੱਥੋਂ ਆ ਦਰਸ਼ਨ ਕਰਨੇ ਨਿਰਾਲੇ ਬਾਬੇ ਦੇ।
ਕੀ ਆ ਇਹ?
ਇਹ ਐਤਕੀ 17 ਜਨਾਨੀਆਂ ਨੇ ਜਵਾਕਾਂ ਨੂੰ ਜਨਮ ਦਿੱਤਾ ਨਿਰਾਲੇ ਬਾਬੇ ਦੀ ਗੁਫਾ ਵਿੱਚ, ਉਹਨਾਂ ਵਾਸਤੇ ਬੂਟ ਨੇ। ਆ ਦੇਖ ਲੈ, ਲੈ ਇਹ।
ਦੁਰ ਫਟੇ ਨੂੰ ਤੁਹਾਡੇ ਭੈਣ ਦੇ ਖਸਮ, ਕਿਵੇਂ ਚੌੜੀਆਂ ਉਹ ਦੱਸਦੀਆਂ ਨੇ ਵੀ ਹਾਂ ਉੱਥੇ ਕੀ ਕਰਤੂਤਾਂ ਹੁੰਦੀਆਂ ਨੇ, ਹੈਂ?
ਇਹ ਕਰਤੂਤ ਕਿਹੜੀ ਆ? ਜਨਮ ਦਿੱਤਾ, ਫਲ ਪਾਇਆ ਸੀ ਨਿਰਾਲੇ ਬਾਬੇ ਨੇ।
ਮੇਰੀ ਗੱਲ ਸੁਣ, ਉਰੇ ਬੈਠ।
ਹਾਂ।
ਤੈਨੂੰ ਮੇਰੇ ਸਾਲ ਦੀ ਮੈਂ ਮੁਹੱਬਤ ਕਰਕੇ ਵੀ ਸਮਝਾ ਕੇ ਦੇਖ ਲਿਆ, ਤੈਨੂੰ ਕੁੱਟ ਕੇ ਵੀ ਦੇਖ ਲਿਆ, ਤੂੰ ਨਹੀਂ ਤੂੰ ਤਾਂ ਨਹੀਂ। ਹੁਣ ਮੈਨੂੰ ਐਂ ਦੱਸ, ਤੇਰੇ ਨਿਰਾਲੇ ਬਾਬੇ ਨੂੰ ਜਨਮ ਕਿਹਨੇ ਦਿੱਤਾ, ਉਹਨੂੰ ਸਾਹ ਕੌਣ ਦਿੰਦਾ ਹੈ?
ਉੱਪਰ ਪਰਮੇਸ਼ਵਰ।
ਉਹ ਦਿੰਦਾ ਅਕਾਲ ਪੁਰਖ ਨਾ? ਸੱਚੇ ਪਾਤਸ਼ਾਹ ਹੈ।
ਅਕਾਲ ਪੁਰਖ। ਹੂੰ।
ਫਿਰ ਪਰਮਾਤਮਾ ਨੇ ਇੱਕ ਬੰਦਾ ਬਣਾਇਆ, ਇੱਕ ਤੀਵੀਂ ਬਣਾਈ।
ਹਾਂ।
ਕਾਹਦੇ ਵਾਸਤੇ ਬਣਾਈ?
ਘਰ ਗ੍ਰਸਤੀ ਚਲਾਉਣ ਵਾਸਤੇ ਬੱਬੂ ਦੇ ਪਾਪੇ।
ਹਾਂ, ਸਮਝਦਾਰ ਆ ਨਾ ਤੂੰ?
ਹਾਂ।
ਫਿਰ ਪਰਮਾਤਮਾ ਨੇ ਸਾਰੇ ਰੰਗ ਬਣਾਏ।
ਹਾਂ।
ਕਾਹਦੇ ਵਾਸਤੇ ਬਣਾਏ? ਵੀ ਭਾਤ ਭਤੇਲਾ ਬੰਦਾ ਰੰਗ ਬਰੰਗਾ ਪਾ ਲੇ, ਬੰਦੇ ਦਾ ਜੀ ਖੁਸ਼ ਰਹੇ।
ਹਾਂ।
ਹੈ?
ਹਾਂ।
ਫਿਰ ਸਾਰੇ ਫਲ ਫਰੂਟ ਬਣਾਏ, ਕਾਹਦੇ ਵਾਸਤੇ ਬਣਾਏ?
ਖਾਣ ਵਾਸਤੇ, ਸਿਹਤ ਚੰਗੀ ਰਵੇ।
ਹਾਂ, ਸਿਹਤ ਚੰਗੀ ਵਾਸਤੇ। 12 ਮਹੀਨੇ ਬਣਾਏ।
ਹੋਰ?
ਚੇਤ, ਵਿਸਾਖ, ਹਾੜ, ਸਾਉਣ, ਭਾਦੋਂ।
ਹਾਂ।
ਹੈ, ਸਾਰੇ ਬਣਾਏ। ਫਿਰ ਦੋ ਰੁੱਤਾਂ ਬਣਾਈਆਂ।
ਹਾਂ, ਗਰਮੀ ਤੇ ਸਰਦੀ।
ਹੈ?
ਹਾਂ।
ਗਰਮੀ ਤੇ ਸਰਦੀ ਤੈਨੂੰ ਪਤਾ ਪ੍ਰਮਾਤਮਾ ਨੇ ਕਾਹਦੇ ਵਾਸਤੇ ਬਣਾਈ?
ਗਰਮੀਆਂ ਕੱਦੂ ਖਾਣ ਵਾਸਤੇ ਦੁੱਧ ਪਾ ਕੇ, ਤੇ ਸਿਆਲ ਘਿਓ ਪਾ ਕੇ ਖਾਣ ਲਈ, ਉਹ ਸਾਗ 'ਚ ਘਿਓ ਪਾ ਕੇ ਖਾਣ ਲਈ।
ਬਸ ਦੋ ਰੁੱਤਾਂ ਇਸੇ ਵਾਸਤੇ ਬਣਾਈਆਂ ਨੇ, ਹੈਂ?
ਹਾਂ, ਖਾਣ ਵਾਸਤੇ।
ਵੀ ਕੱਦੂ ਤੇ ਸਾਗ ਖਾਣ ਵਾਸਤੇ।
ਆਹੋ, ਕਿਉਂ?
ਗੜਤੀ ਭੈਣ ਸਾਰੇ ਕਾਸੇ ਨੂੰ।
ਤੈਨੂੰ ਨਹੀਂ ਸਮਝ ਆਉਣੀ।
ਤੇਰੀ ਨਹੀਂ ਸਮਝ ਆਉਂਦੀ।